ਉਹਨਾਂ ਨੇ ਜਿਸ ਦਿਨ ਬਜਟ ਪੇਸ਼ ਹੋਇਆ, ਉਹਦੇ ਵਿੱਚ ਇਹ ਸ- ਲਿਖਿਆ ਕਿ ਜਿਹੜੇ ਆਂਗਣਵਾੜੀ ਵਰਕਰ ਨੇ ਉਹ ਸਿਰਫ ਚਾਰ ਘੰਟੇ ਕੰਮ ਕਰਦੀਆਂ ਨੇ, ਇਸ ਕਰਕੇ ਇਹਨਾਂ ਦਾ ਸਿਰਫ ਮਾਣ ਭੱਤਾ ਮਿਲਦਾ ਹੈ।
ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਨੂੰ ਸਾਰਾ ਦਿਨ ਐ ਨਹੀਂ ਪਤਾ ਰਾਤ ਨੂੰ ਦਸ ਵਜੇ ਮੈਸੇਜ ਪਾ ਦੇਣ, ਕਦੋਂ ਵੀ ਰਿਪੋਰਟ ਮੰਗ ਲੈਂਦੇ ਨੇ। ਅਸੀਂ ਹੁਣ ਉਹਨਾਂ ਨੂੰ ਦੱਸਾਂਗੇ ਵੀ ਕਿ ਚਾਰ ਘੰਟੇ ਦੀ ਡਿਊਟੀ, ਹੁਣ ਚਾਰ ਘੰਟੇ ਤੋਂ ਬਾਅਦ ਸਾਨੂੰ ਕੋਈ ਮੈਸੇਜ ਨਾ ਕੀਤਾ ਜਾਵੇ, ਅਸੀਂ ਕੋਈ ਰਿਪੋਰਟ ਨਹੀਂ ਚਾਰ ਘੰਟੇ ਤੋਂ ਬਾਅਦ ਦਿੰਦੇ।
ਹਾਂਜੀ, ਮੇਰਾ ਨਾਮ ਤਜਿੰਦਰ ਵਾਲੀਆ, ਮੈਂ ਸੀਟੀਓ ਯੂਨੀਅਨ ਦੀ ਬੁਢਲਾਡਾ ਦੀ ਸਰਕਲ ਪ੍ਰਧਾਨ ਬੋਲ ਰਹੀ ਹਾਂ ਜੀ। ਅਸੀਂ ਜਿਹੜਾ ਅੱਜ ਦਾ ਇਹ ਧਰਨਾ ਲਾਇਆ ਹੈ, ਇਹ ਅਸੀਂ ਬਲਜੀਤ ਕੌਰ ਮੰਤਰੀ ਦੇ ਖਿਲਾਫ ਲਾਇਆ ਹੈ। ਉਹਨਾਂ ਨੇ ਬਜਟ ਦੇ ਵਿੱਚ ਸਾਡੇ ਬਾਰੇ ਕਿਹਾ ਵੀ ਇਹ ਉਜਰਤਾ ਦੇ ਘੇਰੇ ਵਿੱਚ ਨਹੀਂ ਆਉਂਦੀਆਂ, ਇਹ ਸਿਰਫ ਚਾਰ ਘੰਟੇ ਹੀ ਕੰਮ ਕਰਦੀਆਂ ਨੇ, ਹੋਰ ਕੰਮ ਨਹੀਂ ਕਰਦੀਆਂ। ਸਾਡੇ ਤੋਂ ਜਦ ਕਿ ਇੰਨਾ ਕੰਮ ਲਿਆ ਜਾਂਦਾ ਹੈ। ਅਸੀਂ ਹੁਣ ਦੱਸਣਾ ਚਾਹੁੰਦੇ ਹਾਂ ਉਹਨਾਂ ਨੂੰ ਵੀ ਅਸੀਂ ਕੀ ਕਰ ਸਕਦੇ ਹਾਂ। ਅਸੀਂ ਧਰਨਾ ਲਾ ਕੇ ਉਹਨਾਂ ਨੂੰ ਦੱਸਾਂਗੇ ਕਿ ਆਮ ਸਰਕਾਰ ਲੋਕਾਂ ਦੀ ਸਰਕਾਰ ਬਣੀ ਹੋਈ ਹੈ, ਪਰ ਇਹ ਲੋਕਾਂ ਦੀ ਸਰਕਾਰ ਆਮ ਸਰਕਾਰ ਨਹੀਂ ਹੈਗੀ, ਇਹ ਤਾਂ ਬਸ ਇੱਕ ਬਹਾਨੇ ਵਾਲੀ ਸਰਕਾਰ ਬਣੀ ਹੋਈ ਹੈ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਵੀ ਸਾਨੂੰ ਵਾਪਸ ਦਿੱਤੇ ਜਾਣ, ਨਾ ਹੀ ਸਾਡੇ ਬੱਚੇ ਵਾਪਸ ਦਿੱਤੇ ਹੈ, ਨਾ ਹੀ ਸਾਡੇ ਨਾਲ ਇਹ ਮੀਟਿੰਗਾਂ ਬਾਰ-ਬਾਰ ਕਰਕੇ ਬਾਰ-ਬਾਰ ਕਰਕੇ ਨਾ ਹੀ ਸਾਨੂੰ ਇਹ ਮਿਲ ਰਹੇ ਨੇ ਜਿਹਦੇ ਨਾਲ ਅਸੀਂ ਮੀਟਿੰਗ ਦੇ ਵਿੱਚ ਆਪਣਾ ਕੋਈ ਫੈਸਲਾ ਲੈ ਸਕੀਏ। ਅਸੀਂ ਚਾਹੁੰਦੇ ਹਾਂ ਕਿ ਸਾਨੂੰ ਮੀਟਿੰਗਾਂ ਕਰਨ, ਸਾਡੇ ਨਾਲ ਇਹ ਗੱਲਬਾਤ ਕਰਨ। ਅੱਜ ਦਾ ਅਸੀਂ ਬਜਟ ਪੇਸ਼ ਕੀਤਾ ਸੀ ਜਿਹੜਾ, ਉਹਦੇ ਖਿਲਾਫ ਅਸੀਂ ਅੱਜ ਇਹ ਧਰਨਾ ਲਾ ਰਹੇ ਹਾਂ ਬੁਢਲਾਡੇ ਵਿੱਚ। ਸਾਡੇ ਇਹ ਹੈ ਵੀ ਸਾਨੂੰ ਇੱਕ ਤਾਂ ਜੀ ਸਾਡੀ ਇਹਨਾਂ ਨੇ ਦੁੱਗਣਾ ਕਰਨ ਦੀ ਤਨਖਾਹ ਕਹੀ ਸੀ, ਵਾਧਾ ਕੀਤਾ ਕਰਨ ਲਈ ਮਾਣ ਭੱਤਾ, ਇਹਨਾਂ ਨੇ ਬਿਲਕੁਲ ਵੀ ਵਾਧਾ ਨਹੀਂ ਕੀਤਾ ਕਿ ਚਾਰ ਸਾਲ ਬੀਤ ਜਾਣ ਦੇ ਬਾਵਜੂਦ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਵਿੱਚ ਇਹਨਾਂ ਨੂੰ ਦੱਸਿਆ ਜਾਊਗਾ ਕਿ ਆਂਗਣਵਾੜੀ ਵਰਕਰਾਂ ਵੀ ਕੀ ਚੀਜ਼ ਹਨ।
ਕੀ ਨਾਮ ਹੈ ਜੀ?
ਮੇਰਾ ਨਾਮ ਜੀ ਰਣਜੀਤ ਕੌਰ, ਮੈਂ ਜ਼ਿਲ੍ਹਾ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ।
ਹਾਂਜੀ, ਕੀ ਮਸਲਾ ਹੈ ਜੀ ਪੂਰਾ?
ਅੱਜ ਦਾ ਜਿਹੜਾ ਸਾਡਾ ਮੇਨ ਮਸਲਾ ਹੈ, ਉਹ ਹੈਗਾ ਸਾਡੀ ਵਿਭਾਗੀ ਮੰਤਰੀ ਬਲਜੀਤ ਕੌਰ ਵੱਲੋਂ ਦਿੱਤਾ ਗਿਆ ਬਿਆਨ। ਉਹਨਾਂ ਨੇ ਜਿਸ ਦਿਨ ਬਜਟ ਪੇਸ਼ ਹੋਇਆ, ਉਹਦੇ ਵਿੱਚ ਇਹ ਸ- ਲਿਖਿਆ ਕਿ ਜਿਹੜੇ ਆਂਗਣਵਾੜੀ ਵਰਕਰ ਨੇ ਉਹ ਸਿਰਫ ਚਾਰ ਘੰਟੇ ਕੰਮ ਕਰਦੀਆਂ ਨੇ, ਇਸ ਕਰਕੇ ਇਹਨਾਂ ਦਾ ਸਿਰਫ ਮਾਣ ਭੱਤਾ ਮਿਲਦਾ ਹੈ। ਅਸੀਂ ਮੰਤਰੀ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੀ ਆਂਗਣਵਾੜੀ ਵਰਕਰ ਹੈਲਪਰ ਦੀ ਡਿਊਟੀ ਉਹ ਚੌਵੀ ਘੰਟੇ ਦੀ ਹੈ। ਸਾਨੂੰ ਸਾਰਾ ਦਿਨ ਐ ਨਹੀਂ ਪਤਾ ਰਾਤ ਨੂੰ ਦਸ ਵਜੇ ਮੈਸੇਜ ਪਾ ਦੇਣ, ਕਦੋਂ ਵੀ ਰਿਪੋਰਟ ਮੰਗ ਲੈਂਦੇ ਨੇ। ਅਸੀਂ ਹੁਣ ਉਹਨਾਂ ਨੂੰ ਦੱਸਾਂਗੇ ਵੀ ਕਿ ਚਾਰ ਘੰਟੇ ਦੀ ਡਿਊਟੀ, ਹੁਣ ਚਾਰ ਘੰਟੇ ਤੋਂ ਬਾਅਦ ਸਾਨੂੰ ਕੋਈ ਮੈਸੇਜ ਨਾ ਕੀਤਾ ਜਾਵੇ, ਅਸੀਂ ਕੋਈ ਰਿਪੋਰਟ ਨਹੀਂ ਚਾਰ ਘੰਟੇ ਤੋਂ ਬਾਅਦ ਦਿੰਦੇ।
ਹੋਰ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ, ਜਿਹੜੀ ਇਹ ਸਰਕਾਰ ਹੈ ਇਹ ਝੂਠ ਬੋਲ ਕੇ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਸੱਤਾ ਚ ਆਈ ਹੈ। ਸੱਤਾ ਚ ਆਉਣ ਤੋਂ ਪਹਿਲਾਂ ਇਹਨਾਂ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਲਿਖਿਆ ਸੀ, ਜਦੋਂ ਸਾਡੀ ਸਰਕਾਰ ਆ ਗਈ ਅਸੀਂ ਆਂਗਣਵਾੜੀ ਵਰਕਰ ਹੈਲਪਰ ਦਾ ਜਿਹੜਾ ਮਾਣ ਭੱਤਾ ਹੈ ਉਹ ਵਧਾ ਕੇ ਦੁੱਗਣਾ ਕਰ ਦਵਾਂਗੇ। ਦੁੱਗਣਾ ਤਾਂ ਇਹਨਾਂ ਨੇ ਕੀ ਕਰਨਾ ਸੀ, ਜਦੋਂ ਦੀ ਇਹ ਸਰਕਾਰ ਆਈ ਹੈ ਸਾਨੂੰ ਜਿਹੜਾ ਆਪਦਾ ਮਿਲਦਾ ਪੁਰਾਣਾ ਮਾਣ ਭੱਤਾ ਉਹ ਵੀ ਟਾਈਮ ਸਿਰ ਨਹੀਂ ਮਿਲਦਾ, ਤੇ ਜੋ ਮਿਲਦਾ ਸਾਨੂੰ ਸ਼ਿਫਟਾਂ ਦੇ ਵਿੱਚ ਮਿਲਦਾ, ਕਦੇ ਸੈਂਟਰ ਸਰਕਾਰ ਦਾ ਸ਼ੇਅਰ ਮਿਲਦਾ, ਕਦੇ ਪੰਜਾਬ ਸਰਕਾਰ ਦਾ।
ਅਸੀਂ ਇਸ ਸਰਕਾਰ ਤੋਂ ਪੂਰਾ ਖਫਾ। ਅਸੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ, ਜਿਨ੍ਹਾਂ ਨੇ ਵੀ ਜਿਹੜੀ ਸਰਕਾਰ ਨੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਨਾਲ ਪੰਗਾ ਲਿਆ, ਉਹਨਾਂ ਨੂੰ ਕਦੇ ਵੀ ਸਾਡੀਆਂ ਕੁੜੀਆਂ ਦੀ ਕੋਈ ਉਹ ਕੀਤੀ ਹੈ ਤਾਂ ਅਸੀਂ ਡਟ ਕੇ ਖੜੇ ਹਾਂ। ਅਸੀਂ ਜਿਵੇਂ ਪਹਿਲੀਆਂ ਸਰਕਾਰਾਂ ਨੂੰ ਮਜ਼ਾ ਚਖਾਇਆ, ਤਾਂ ਆਉਣ ਵਾਲੀਆਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਝਾੜੂ ਵਾਲੀ ਸਰਕਾਰ, ਜਿਹੜੀ ਆਪਦੇ ਆਪ ਨੂੰ ਆਮ ਲੋਕਾਂ ਦੀ ਸਰਕਾਰ ਕਹਿੰਦੀ ਹੈ, ਇਹਨਾਂ ਨੂੰ ਵੀ ਦੱਸਾਂਗੇ ਕਿ ਆਮ ਲੋਕ ਕੀ ਨੇ।
ਮੈਡਮ, ਕੀ ਨਾਮ ਹੈ ਜੀ ਤੁਹਾਡਾ ਜੀ?
ਮੇਰਾ ਨਾਮ ਨਿਰਮਲਾ ਦੇਵੀ, ਸੀਡੀਪੀਓ ਬੁਢਲਾਡਾ।
ਮੈਡਮ, ਜੋ ਧਰਨਾ ਲੱਗਿਆ ਪਿਆ, ਉਹ ਕੀ ਮਸਲਾ ਹੈ ਜੀ?
ਮਸਲਾ ਤਾਂ ਇਹ ਹੈ ਜੀ ਵੀ ਉਹ ਜਿਹੜਾ ਹੁਣ ਬਜਟ ਹੋਇਆ ਸੀ ਇਹਨਾਂ ਦਾ, ਇਹ ਹੈ ਵੀ ਸਾਨੂੰ ਇਹਦੇ ਵਿੱਚ ਕੋਈ ਉਹ ਨਹੀਂ ਰੱਖਿਆ ਨਹੀਂ ਗਿਆ ਮੂਹਰੇ, ਕੋਈ ਵੀ ਮਾਨ ਭੱਤਾ ਵਧਾ ਦਿੰਦੇ ਜਾਂ ਕੁਛ ਹੋਰ ਥੋੜਾ ਜਿਹਾ। ਹਾਂਜੀ।
ਤੇ ਕੀ ਕਹਿਣਾ ਚਾਹੋਗੇ ਫਿਰ ਤੁਸੀਂ ਜੀ? ਕੋਈ ਵਿਸ਼ਵਾਸ ਦਿਵਾਓਗੇ ਜਾਂ ਕੀ?
ਬਸ ਆਪਾਂ ਤਾਂ ਇਹੀ ਵਿਸ਼ਵਾਸ ਦਿਵਾਵਾਂਗੇ ਵੀ ਜਿਹੜਾ ਇਹਨਾਂ ਦੀ ਮੰਗ ਪੱਤਰ ਹੋਊਗਾ, ਉਹ ਅਸੀਂ ਸਰਕਾਰ ਕੋਲੇ ਭੇਜਾਂਗੇ ਜੀ, ਤਾਂ ਕਿ ਇਹਨਾਂ ਦਾ ਕੋਈ ਨਾ ਕੋਈ ਬਣਦਾ ਮਾਨ ਕੀਤਾ ਜਾਵੇ ਜੀ।